ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਨੌਲੇਜ ਹੱਬ ਦੇ ਵਿੱਚ। ਤੇ ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਲੈ ਕੇ ਆਏ ਹਾਂ, ਜੋ ਕਿ ਪ੍ਰਮੋਸ਼ਨਾਂ ਦੇ ਬਾਰੇ ਵਿੱਚ ਹੈ ਤੇ ਜੋ ਕਿ ਸਿੱਖਿਆ ਵਿਭਾਗ ਦੇ ਵਿੱਚ ਅੱਜ ਵੱਖ-ਵੱਖ ਤਰ੍ਹਾਂ ਦੇ ਵਿਸ਼ਿਆਂ ਦੇ ਪ੍ਰਮੋਸ਼ਨਾਂ ਕੀਤੀਆਂ ਗਈਆਂ ਹਨ। ਤੇ ਇਸ ਸੰਬੰਧੀ ਜਾਣਕਾਰੀ ਲੈਣ ਤੋਂ ਪਹਿਲਾਂ ਤਾਂ ਕਿਰਪਾ ਕਰਕੇ ਪਲੀਜ਼ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਰੋਜ਼ ਨਵੀਂ-ਨਵੀਂ ਜਾਣਕਾਰੀ ਸਾਡੇ ਚੈਨਲ ਤੋਂ ਮਿਲ ਸਕੇ। ਤੇ ਸਭ ਤੋਂ ਪਹਿਲਾਂ ਜੀ ਅਸੀਂ ਤੁਹਾਨੂੰ ਅੱਜ ਦੱਸ ਦਈਏ ਕਿ ਜਿਹੜੀ ਵੱਖ-ਵੱਖ ਵਿਸ਼ੇ ਦੀਆਂ ਪ੍ਰਮੋਸ਼ਨਾਂ ਵਿਭਾਗ ਵੱਲੋਂ ਕੀਤੀਆਂ ਗਈਆਂ ਹਨ, ਉਹਨਾਂ ਦੇ ਵਿੱਚ ਸਿੱਖਿਆ ਵਿਭਾਗ ਵੱਲੋਂ ਸੀਨੀਅਰਤਾ ਸੂਚੀ ਜਿਹੜੀ ਨਵੀਂ ਬਣਾਉਣ ਦੇ ਹੁਕਮ ਦਿੱਤੇ ਸੀਗੇ 29/5/24 ਨੂੰ, ਤੇ 5/8/24 ਰਾਹੀਂ ਪ੍ਰੋਵੀਜ਼ਨਲ ਜਿਹੜੀ ਸੂਚੀ ਤਿਆਰ ਕੀਤੀ ਗਈ ਸੀ ਤੇ ਵਿਭਾਗ ਦੇ ਚੈਨਲ ਤੇ ਅਪਲੋਡ ਕਰ ਦਿੱਤੀ ਗਈ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਲੈਕਚਰਰ ਕਾਡਰ ਦੀਆਂ ਜਿਹੜੀਆਂ ਅਸਾਮੀਆਂ ਦੀ ਮੰਗ ਕੀਤੀ ਸੀ ਵਿਭਾਗ ਵੱਲੋਂ, ਤੇ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਵੱਖ-ਵੱਖ ਪਦੋੰਨਤੀਆਂ ਦਾ ਰਿਵਿਊ ਕੀਤਾ ਜਾਣਾ ਹੈ, ਇਸ ਲਈ ਮੰਗ ਕੀਤੀ ਹੈ। ਤੇ ਉਹਨਾਂ ਦੇ ਨੇ ਵੱਖ-ਵੱਖ ਵਿਸ਼ਿਆਂ ਦੇ ਵਿੱਚ ਜਿਹੜੀਆਂ ਹੈਗੀਆਂ ਅਸਾਮੀਆਂ ਦੀ ਮੰਗ ਕੀਤੀ ਸੀਗੀ ਪ੍ਰਮੋਸ਼ਨਾਂ ਵਾਸਤੇ। ਤੇ ਪ੍ਰਮੋਸ਼ਨਾਂ ਦੇ ਵਿੱਚ ਸਭ ਤੋਂ ਪਹਿਲਾਂ ਸੀ ਕਮਰਸ। ਕਮਰਸ ਵਿਸ਼ੇ ਦੀ ਉਹਨਾਂ ਨੇ ਜਿਹੜੀ ਸੀਨੀਅਰਤਾ ਸੂਚੀ ਸੀ, ਉਹ ਜਨਰਲ ਦੀ 73,877 ਤੇ ਐਸਸੀ ਲਈ 85,238 ਤੱਕ ਮੰਗ ਕੀਤੀ ਸੀ ਤੇ ਡਿਫਰੈਂਟਲੀ ਏਬਲ ਦੇ ਲਈ 90,000 ਤੱਕ। ਇੱਥੋਂ ਤੱਕ ਉਹਨਾਂ ਦੀ ਕੱਟ ਆਫ ਜਿਹੜੀ ਸੀਗੀ ਉਹ ਜਾਣੀ ਸੀ। ਤੇ ਅੰਗਰੇਜ਼ੀ ਵਿਸ਼ੇ ਦੇ ਵਿੱਚ ਉਹਨਾਂ ਨੇ 51,897 ਜਨਰਲ ਤੇ 65,366 ਐਸਸੀ, 74,500 ਡਿਫਰੈਂਟਲੀ ਏਬਲਡ ਮੰਗੇ ਸੀ। ਤੇ ਅਰਥ ਸ਼ਾਸਤਰ ਵਿਸ਼ੇ ਦੇ ਵਿੱਚ ਉਹਨਾਂ ਨੇ 54,000 ਜਨਰਲ, 61,000 ਐਸਸੀ ਤੇ 65,000 ਡਿਫਰੈਂਟਲੀ ਏਬਲ ਤੱਕ ਕੱਟ ਆਫ ਤੱਕ ਸੀਨੀਅਰਤਾ ਸੂਚੀ ਜਿਹੜੀ ਆ ਉਹ ਗਈ ਸੀ। ਹਿੰਦੀ ਦੇ ਲਈ ਉਹਨਾਂ ਨੇ 38,000 ਜਨਰਲ, 48,000 ਐਸਸੀ ਤੇ 64,000 ਡਿਫਰੈਂਟਲੀ ਏਬਲਡ ਵਿਸ਼ਿਆਂ ਦੇ ਹਿੰਦੀ ਦੇ ਵਿਸ਼ਿਆਂ ਦੇ ਵਿੱਚ ਪਦੋੰਨਤੀ ਲਈ ਕੇਸ ਮੰਗੇ ਸੀ। ਤੇ ਹਿਸਟਰੀ ਦੇ ਵਿੱਚ ਜਿਵੇਂ ਕਿ ਦੱਸ ਦਈਏ ਕਿ 54,500 ਜਨਰਲ, 56,000 ਐਸਸੀ ਤੇ 69,500 ਤੱਕ ਡਿਫਰੈਂਟਲੀ ਏਬਲ ਤੱਕ ਕੇਸ ਮੰਗੇ ਸੀਗੇ। ਤੇ ਉਕਤ ਜੋ ਉਹਨਾਂ ਨੂੰ ਦਰਸਾਏ ਗਏ ਸੀਗੇ ਉਪਰੋਕਤ ਇਹ ਸਾਰੇ, ਇਹਨਾਂ ਦੇ ਵਿੱਚ 29/5 ਤੱਕ ਜ਼ਿਲ੍ਹਾ ਸਿੱਖਿਆ ਦਫ਼ਤਰ ਵਿਖੇ ਇਹਨਾਂ ਨੇ ਆਪਣੇ ਖੁਦ ਨਿੱਜੀ ਤੌਰ 'ਤੇ ਜਿਹੜੇ ਸਰਟੀਫਿਕੇਟ ਸੀਗੇ ਜਾਂ ਪਦੋੰਨਤੀ ਜਿਹੜੇ ਕੇਸ ਸੀਗੇ ਉਹ ਜਮ੍ਹਾਂ ਕਰਵਾਉਣੇ ਸੀ। ਤੇ ਅੱਜ ਮਾਨਯੋਗ ਹਾਈ ਕੋਰਟ ਵਿੱਚ ਜਿਹੜੀ ਸਿਵਲ ਰਿਟ ਪਟੀਸ਼ਨ ਚੱਲ ਰਹੀ ਸੀਗੀ, ਤੇ ਉਸ ਦੇ ਵਿੱਚ ਉਹਨਾਂ ਨੇ ਮਾਸਟਰ ਕਾਡਰ ਦੀਆਂ 19/6/19 ਰਾਹੀਂ ਜਿਹੜੀ ਸਾਂਝੀ ਸੀਨੀਅਰਤਾ ਸੂਚੀ ਖਤਮ ਕਰਦੇ ਹੋਏ ਨਵੀਂ ਸੀਨੀਅਰਤਾ ਸੂਚੀ ਬਣਾਉਣ ਦੇ ਹੁਕਮ ਦਿੱਤੇ ਸੀ।
ਉਹਦੇ ਦੁਆਰਾ ਉਹਨਾਂ ਨੇ ਪ੍ਰੋਵੀਜ਼ਨਲ ਨਵੀਂ ਤਿਆਰ ਕੀਤੀ ਸੀਨੀਅਰਤਾ ਸੂਚੀ ਜੋ ਵਿਭਾਗ ਦੀ ਵੈਬਸਾਈਟ 'ਤੇ ਅਪਲੋਡ ਕਰ ਦਿੱਤੀ ਸੀ। ਉਹਦੇ ਵਿੱਚ ਉਹਨਾਂ ਨੇ ਹੁਣ 9/5/25, 13/5/25 ਅਤੇ 16/5/25 ਨੂੰ ਪਬਲਿਕ ਨੋਟਿਸ ਜਾਰੀ ਕਰਦੇ ਹੋਏ ਵੱਖ-ਵੱਖ ਵਿਸ਼ਿਆਂ ਵਿੱਚ ਮਾਸਟਰ ਕਾਡਰ ਤੋਂ ਲੈਕਚਰਰ ਕਾਡਰ ਦੀਆਂ ਪਦੋਂਨਤੀਆਂ ਦੇ ਕੇਸ ਮੰਗੇ ਸਨ, ਜਿਸ ਦੇ ਵਿੱਚ ਉਹਨਾਂ ਨੇ ਅੱਜ ਬਤੌਰ ਕਰਮਚਾਰੀਆਂ ਨੂੰ, ਲੈਕਚਰਰਾਂ ਨੂੰ ਪਦੋਂਨਤ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਵਿਸ਼ਿਆਂ ਦੇ ਵਿੱਚ ਉਹਨਾਂ ਨੇ ਪਦੋਂਨਤ ਕੀਤਾ ਹੈ। ਜਿਸ ਦੇ ਵਿੱਚ ਸਭ ਤੋਂ ਪਹਿਲਾ ਵਿਸ਼ਾ ਹੈ ਜੀ ਬਾਇਓਲੋਜੀ। ਬਾਇਓਲੋਜੀ ਦੇ ਵਿੱਚ ਜਿਹੜੇ ਉਹਨਾਂ ਨੇ ਕੇਸ ਮੰਗੇ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਬਾਇਓਲੋਜੀ ਦੇ ਵਿੱਚ 59,425 ਤੱਕ ਜਿਹੜੀ ਸੀਨੀਅਰਤਾ ਸੂਚੀ ਜਿਹੜੀ ਆ ਉਹ ਗਈ ਹੈ, ਜਿਹਦੇ ਵਿੱਚ SC M and B, SC R and O and ਤੇ ਜਨਰਲ ਜਿਹੜੇ ਹੈਗੇ ਆ ਉਹ ਵਿੱਚ ਸ਼ਾਮਿਲ ਨੇ। ਅਤੇ ਉਸ ਤੋਂ ਬਾਅਦ ਗੱਲ ਕਰੀਏ ਜੀ ਕਮਿਸਟਰੀ। ਕਮਿਸਟਰੀ ਵਿਸ਼ੇ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਮੰਗ ਕੀਤੀ ਸੀ, ਕਮਿਸਟਰੀ ਦੇ ਵਿੱਚ ਜਿਹੜੀ ਹੈਗੀ ਹੈ ਸੀਨੀਅਰਤਾ ਸੂਚੀ ਜਿਹੜੀ ਕੱਟ ਆਫ ਗਈ ਹੈ ਉਹ 83,881 ਗਈ ਹੈ ਜੀ। ਅਤੇ ਉਸ ਤੋਂ ਬਾਅਦ ਆ ਗਿਆ ਜੀ ਇਕਨੋਮਿਕਸ। ਇਕਨੋਮਿਕਸ ਦੇ ਵਿੱਚ ਜਿਹੜੇ ਵੱਖ-ਵੱਖ ਵਿਸ਼ਿਆਂ ਦੀ ਪਦੋਂਨਤੀ ਲਈ ਕੇਸ ਮੰਗੇ ਸੀ, ਉਹ ਸ਼ੁਰੂਆਤ ਜਿਹੜੀ ਹੋਈ ਹੈ ਜੀ 39,620 ਤੋਂ ਲੈ ਕੇ ਇਸ ਦੇ ਵਿੱਚ ਜਿਹੜੀ ਕੱਟ ਆਫ ਗਈ ਹੈ ਜੀ ਉਹ ਗਈ ਹੈ ਜੀ, ਜਿਵੇਂ ਕਿ ਅਸੀਂ ਦੇਖ ਸਕਦੇ ਹਾਂ, 60,825 ਤੱਕ ਕੱਟ ਆਫ ਜਿਹੜੀ ਹੈ ਉਹ ਗਈ ਹੈ। ਅਤੇ ਜੋਗ੍ਰਾਫੀ ਦੇ ਜਿਹੜੇ ਕੇਸ ਮੰਗੇ ਸੀ, ਉਹਨਾਂ ਦੀ ਜਿਹੜੀ ਸ਼ੁਰੂਆਤ ਹੈ ਉਹ 40,787 ਤੋਂ ਹੋਈ ਹੈ ਅਤੇ ਜਿਸ ਦੀ ਜਿਹੜੀ ਹੈਗੀ ਹੈ ਕੱਟ ਆਫ ਗਈ ਹੈ ਜੀ, ਜਿਹਨੂੰ ਅਸੀਂ ਦੇਖ ਸਕਦੇ ਹਾਂ ਆਪਣੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇਹ ਗਈ ਹੈ ਜੀ 67,022 ਤੱਕ। ਅਤੇ ਫਿਜ਼ਿਕਸ ਦੇ ਜਿਹੜੇ ਕੇਸ ਨੇ ਉਹ 66,223 ਤੋਂ ਸ਼ੁਰੂ ਹੁੰਦੀ ਹੈ ਇਹ ਵਾਲੀ ਸੀਨੀਓਰਟੀ ਲਿਸਟ ਅਤੇ ਇਹਦੀ ਕੱਟ ਆਫ ਗਈ ਹੈ ਜੀ 79,724 ਤੱਕ। ਅਤੇ ਦੱਸਿਆ ਜਾਵੇ ਕਿ ਵਿਭਾਗ ਵੱਲੋਂ ਹਿੰਦੀ ਵਿਸ਼ੇ ਦੀਆਂ ਜਿਹੜੀਆਂ ਅਸਾਮੀਆਂ ਦੀ ਪਦੋਂਨਤੀ ਦੇ ਕੇਸ ਜਿਹੜੇ ਮੰਗੇ ਸੀ, ਉਹਦੇ ਵਿੱਚ ਥੋੜ੍ਹਾ ਬਹੁਤ ਘੱਟ ਹੀ ਪ੍ਰਮੋਸ਼ਨਾਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ 36,235 ਤੋਂ ਕੇਸ ਜਿਹੜੇ ਆ ਉਹ ਮੰਗੇ ਸੀ ਔਰ ਇਸ ਦੀ ਕੱਟ ਆਫ ਗਈ ਹੈ ਜੀ 63,873 ਤੱਕ। ਔਰ ਹਿਸਟਰੀ ਦੇ ਜੋ ਕੇਸ ਮੰਗੇ ਸੀ ਉਹ 41,185 ਤੋਂ ਜਿਹਦੀ ਸ਼ੁਰੂਆਤ ਹੋਈ ਹੈ ਅਤੇ ਇਹ ਕੇਸ ਜਿਹੜੇ ਹੈ ਜੀ ਗਏ ਨੇ ਸਾਡੇ ਕੋਲੇ, ਇਸ ਦੀ ਕੱਟ ਆਫ ਗਈ ਹੈ 69,283 ਤੱਕ। ਤਾਂ ਜਿਹੜੇ ਇਸ ਦੇ ਵਿੱਚ ਗੌਰਮੈਂਟ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਕਰਮਚਾਰੀ ਇਹਨਾਂ ਹੁਕਮਾਂ ਦੇ ਵਾਧੇ 'ਤੇ ਚੱਲ ਰਿਹਾ ਹੈ ਅਤੇ ਅਜਿਹਾ ਕਰਮਚਾਰੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਤਰੱਕੀ ਲੈਣ ਦਾ ਹੱਕਦਾਰ ਨਹੀਂ ਹੈ। ਅਤੇ ਇਸ ਦੇ ਵਿੱਚ ਜਿਹੜੀ ਵੀ ਸਰਕਾਰ ਵੱਲੋਂ ਜਿਹੜੀ ਪਟੀਸ਼ਨ ਹੈ ਅਤੇ ਕਰਮਜੀਤ ਕੌਰ ਦੇ ਵਿੱਚ ਜਿਹੜਾ ਫੈਸਲਾ ਹੈਗਾ, ਇਸ ਦੇ ਵਿੱਚ ਉਹ ਫੈਸਲਾ ਅੰਤਿਮ ਮੰਨਿਆ ਜਾਵੇਗਾ। ਅਤੇ ਉਕਤ ਕੀਤੀਆਂ ਗਈਆਂ ਪਦੋਂਨਤੀਆਂ ਵਿੱਚ ਰਿਵਿਊ ਦਾ ਅਸਰ ਤਾਂ ਜ਼ਰੂਰ ਰਹੇਗਾ। ਰਿਵਿਊ ਕਰਨ ਉਪਰੰਤ ਹੀ ਪਦੋਂਨਤ ਕਰਮਚਾਰੀਆਂ ਨੂੰ ਪਦੋਂਨਤੀ ਦੀ ਲਾਭ ਦਾ ਜਿਹੜਾ ਹੈਗਾ ਮਿਤੀ ਦੇ ਲਾਭ ਦਿੱਤਾ ਜਾਵੇਗਾ।
ਅਤੇ ਹੋਰ ਦੱਸ ਦਈਏ ਕਿ ਪਦੋਨਤ ਹੋਏ ਕਰਮਚਾਰੀਆਂ ਨੂੰ ਪੋਸਟਿੰਗ ਦੇ ਆਰਡਰ ਜਿਹੜੇ ਹੈਗੇ ਉਹ ਵੱਖਰੇ ਤੌਰ 'ਤੇ ਜਾਰੀ ਕੀਤੇ ਜਾਣਗੇ। ਉਹਨਾਂ ਨੇ ਕੀ ਸਾਫ਼-ਸਾਫ਼ ਕਿਹਾ ਕਿ ਜਦੋਂ ਤੱਕ ਪਦੋਨਤ ਹੋਏ ਕਰਮਚਾਰੀ ਨੂੰ ਸਟੇਸ਼ਨ ਅਲਾਟ ਨਹੀਂ ਕੀਤੇ ਜਾਂਦੇ, ਤਾਂ ਉਹ ਆਪਣੀ ਹਾਜ਼ਰੀ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਵਿੱਚ ਦੇਣ ਉਪਰੰਤ ਆਪਣੀਆਂ ਸੇਵਾਵਾਂ ਨੂੰ ਆਪਣੇ ਪੱਤਰੀ ਸਕੂਲਾਂ ਵਿੱਚ ਹੀ ਪ੍ਰਦਾਨ ਕਰਦੇ ਰਹਿਣਗੇ। ਅਤੇ ਇਹ ਵੀ ਲਿਖਿਆ ਹੈ ਕਿ ਜੇਕਰ ਕਰਮਚਾਰੀ ਬਤੌਰ ਲੈਕਚਰਰ ਕਿਸੇ ਵੀ ਵਿਸ਼ੇ ਵਿੱਚ ਸੇਵਾ ਨਿਭਾ ਰਿਹਾ ਹੈ, ਤਾਂ ਉਸ ਨੂੰ ਇਹਨਾਂ ਹੁਕਮਾਂ ਤਹਿਤ ਹਾਜ਼ਰ ਨਾ ਕਰਵਾਇਆ ਜਾਵੇ। ਜੇਕਰ ਕਿਸੇ ਕਰਮਚਾਰੀ ਨੂੰ ਹਾਜ਼ਰ ਕਰਵਾਇਆ ਜਾਂਦਾ ਹੈ, ਤਾਂ ਇਸ ਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਹੈ ਉਹ ਸੰਬੰਧਿਤ DDO ਅਤੇ ਜ਼ਿਲ੍ਹਾ ਸਿੱਖਿਆ ਅਫਸਰ ਦੀ ਹੋਵੇਗੀ। ਅਤੇ ਇਸ ਜਾਣਕਾਰੀ ਦੇ ਵਿੱਚ ਦੱਸਿਆ ਗਿਆ ਕਿ ਵਿਭਾਗੀ ਕਾਰਵਾਈ ਜਿਸ ਦੇ ਵਿਰੁੱਧ ਚੱਲਦੀ ਹੈ, ਉਹ ਜਿਹੜਾ ਹੈਗਾ ਉਸ ਵਿਅਕਤੀ ਨੂੰ ਕਿਸੇ ਵੀ ਹਾਲ ਦੇ ਵਿੱਚ ਫਾਰਗ ਨਾ ਕੀਤਾ ਜਾਵੇ ਅਤੇ ਨਾ ਹੀ ਉਹਨੂੰ ਕਿਸੇ ਵੀ ਪ੍ਰਮੋਸ਼ਨ ਦੇ ਕੇਸ ਦੇ ਵਿੱਚ ਹਾਜ਼ਰ ਕਰਵਾਇਆ ਜਾਵੇ। ਅਤੇ ਇੱਕ ਹੋਰ ਵੀ ਇਹਦੇ ਨਾਲ ਤੁਹਾਨੂੰ ਇੱਕ ਹੋਰ ਖਬਰ ਦੱਸ ਦਈਏ ਜੀ ਕਿ ਜੋ ਵਿਭਾਗ ਵੱਲੋਂ ਅਸਾਮੀਆਂ ਦੀ ਮੰਗ ਕੀਤੀ ਗਈ ਸੀਗੀ, ਸੋਰੀ, ਪਦੋਨੱਤੀਆਂ ਦੇ ਲਈ ਜਿਹੜੀ ਮੰਗ ਕੀਤੀ ਗਈ ਸੀ, ਉਸ ਦੇ ਵਿੱਚ ਵੱਖ-ਵੱਖ ਵਿਸ਼ਿਆਂ ਦੀਆਂ ਪਦੋਨੱਤੀਆਂ ਤਾਂ ਕਰ ਦਿੱਤੀਆਂ ਗਈਆਂ ਹਨ, ਪਰੰਤੂ ਇੱਕ ਜੋ ਪੋਲੀਟੀਕਲ ਵਿਸ਼ਾ ਹੈ, ਪੋਲੀਟੀਕਲ ਸਾਇੰਸ ਦਾ ਵਿਸ਼ਾ ਹੈ, ਉਸ ਦੇ ਕੇਸ ਜਿਹੜੇ ਹੈਗੇ ਆ ਹਲੇ ਇਹਨਾਂ ਨੇ ਮੰਗੇ ਸੀ, ਬਟ ਉਹਨਾਂ ਦੀ ਹਲੇ ਕੋਈ ਵੀ ਜਿਹੜੀ ਵਿਭਾਗ ਵੱਲੋਂ ਹਲੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਦੀ ਹਲੇ ਉਹ ਜਿਹੜੀ ਪ੍ਰਮੋਸ਼ਨ ਦੀ ਲਿਸਟ ਜਿਹੜੀ ਆ ਉਹ ਨਹੀਂ ਆਈ। ਅਤੇ ਭਰੋਸੇਯੋਗ ਸੂਤਰਾਂ ਅਨੁਸਾਰ ਦੱਸਿਆ ਗਿਆ ਹੈ ਕਿ ਇਸ ਦੀ ਵੀ ਜਿਹੜੀ ਲਿਸਟ ਹੈ ਉਹ 1 ਜਾਂ 2 ਦਿਨਾਂ ਦੇ ਵਿੱਚ ਵਿੱਚ ਆ ਜਾਵੇਗੀ। ਹੋ ਸਕਦਾ 2 ਜਾਂ 4 ਦਿਨਾਂ ਦੇ ਵਿੱਚ ਇਹ ਲਿਸਟ ਜਿਹੜੀ ਉਹਦੀ ਆਉਣ ਦੀ ਸੰਭਾਵਨਾ, ਅਤੇ ਇਸ ਉਪਰੰਤ ਹੀ ਵਿਭਾਗ ਵੱਲੋਂ ਜਿਹੜੀਆਂ ਬਦਲੀਆਂ ਨੇ ਉਹ ਕੀਤੀਆਂ ਜਾਣੀਆਂ ਨੇ। ਅਤੇ ਅੱਜ ਅਸੀਂ ਤੁਹਾਨੂੰ ਜੇ ਉਮੀਦ ਹੈ ਕਿ ਤੁਹਾਨੂੰ ਸਾਡੀ ਜਿਹੜੀ ਇਹ ਦਿੱਤੀ ਗਈ ਸਾਡੀ ਜਾਣਕਾਰੀ ਜਿਹੜੀ ਹੈ ਤੁਸੀਂ ਇਸ ਤੋਂ ਇਹ ਤੁਹਾਨੂੰ ਪਸੰਦ ਆਈ ਹੋਏਗੀ। ਅਤੇ ਅੱਗੋਂ ਵੀ ਅਗਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲੈਣੀਆਂ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਨਿੱਤ ਹੀ ਨਵੀਆਂ ਤੋਂ ਨਵੀਆਂ ਜਿਹੜੀ ਸਾਡੇ ਵਿਭਾਗ ਵੱਲੋਂ ਆਉਣ ਵਾਲੀਆਂ ਜਿਹੜੀਆਂ ਨਵੀਆਂ ਨਵੀਆਂ ਅਸਾਮੀਆਂ ਨੇ ਅਤੇ ਉਹਨਾਂ ਦੀ ਜਾਣਕਾਰੀ ਮਿਲ ਸਕੇ, ਅਤੇ ਹੋਰ ਵੀ ਵਿਭਾਗ ਵੱਲੋਂ ਜਿਹੜੇ ਪੱਤਰ ਨਵੇਂ ਤੋਂ ਨਵੇਂ ਜਾਰੀ ਕੀਤੇ ਜਾਂਦੇ ਹਨ ਅਤੇ ਉਹਨਾਂ ਦੀ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਦੇਵਾਂਗੇ। ਅਤੇ ਇਸ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.